ਨਹੀਂ, ਜੇ ਨਹੀਂ ਕਰਦੇ ਫਿਰ ਫਿਰ ਜਨਤਾ ਇਹ ਕਹਿੰਦੀ ਆ ਵੀ ਸਰਕਾਰ ਕੁਝ ਕਰਦੀ ਨਹੀਂ, ਵੀ ਏਦਾਂ ਚੋਰੀਆਂ ਹੋ ਰਹੀਆਂ ਨੇ ਜੀ, ਆਹ ਬੱਚੇ ਚੱਕੇ ਜਾ ਰਹੇ ਨੇ ਜਾਂ ਹੋਰ, ਜੇ ਕਾਰਵਾਈ ਤੇ ਉਤਰਦੇ ਨੇ।
ਤੇ ਆਉਣ ਸਾਰ ਸ਼ਰਾਬ ਦੇ ਧੁੱਤ ਹੋਏ ਇੱਕ ਡੀਜੀਆਈ ਦੇ ਰੈਂਕ ਦਾ ਕਰਨਲ, ਉਹਨੂੰ ਜੁ- ਜੁੱਤੀਆਂ ਮਾਰ ਕੇ ਗੱਡੀ ਚੋਂ ਘੜੀਸ ਕੇ ਕੁੱਟਣਾ ਤੇ ਮੋਢਾ ਦੋਵਾਂ ਪਿਓ ਪੁੱਤਾਂ ਦੇ ਇਹਨਾਂ ਨੇ ਉਹ ਹਾਲ ਕੀਤਾ।
ਹੂੰ
ਮੈਂ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਉਹ ਪੰਜਾਬੀਓ ਉੱਠੋ। ਇਹ ਜਿੱਦਣ ਦਾ ਕੇਜਰੀਵਾਲ ਆਇਆ, ਅੱਜ ਗਿਆਰਾਂ ਦਿਨ ਹੋ ਗਏ, ਪੰਜਾਬ ਦੇ ਵਿੱਚ ਇਹਨੇ ਜੋ ਤਰਥੱਲੀ ਮਚਾਈ ਆ।
ਹੂੰ
ਇੱਕ ਬੰਨੇ ਉਹਨਾਂ ਕਿਸਾਨਾਂ ਨਾਲ ਧੋਖਾ ਕਰਕੇ ਉਹਨਾਂ ਨੂੰ ਚੰਡੀਗੜ੍ਹ ਲੈ ਗਏ, ਦੂਸਰੇ ਬੰਨੇ ਪੁਲਿਸ ਦੀਆਂ ਵਿਛਾਰਾ ਲਾ ਕੇ ਤੇ ਉਹਨਾਂ ਦੇ ਟੈਂਟ ਜੋ ਵੀ ਹੈਗਾ ਸੀ ਸਮਾਨ ਉਹ ਸਾਰਾ ਖੇਡਤਾ।
ਫਿਰ ਸੰਧਾ ਸਾਹਿਬ ਇਹ ਵੀ ਹੈ ਨਾ, ਜਿਵੇਂ ਤੁਸੀਂ ਪਹਿਲਾਂ ਇੱਥੇ ਧਰਨੇ ਲਾਉਂਦੇ ਹੋ ਜਾਂ ਗੱਲ ਕਰਦੇ ਹੋ, ਉਹਨਾਂ ਦਾ ਕਹਿਣਾ ਵੀ ਪ੍ਰਸ਼ਾਸਨ ਦਾ, ਸਰਕਾਰ ਦਾ ਵੀ ਲੋਕ ਤੰਗ ਹੁੰਦੇ ਨੇ, ਫਿਰ ਤੁਸੀਂ ਧਰਨੇ ਲਾਉਂਦੇ ਕਿਉਂ? ਤੁਸੀਂ ਇਹ ਸਭ ਨੂੰ ਮੰਨ ਲਓ ਅਕਾਲੀ ਦਲ ਨੂੰ ਤੁਸੀਂ ਦੋਸ਼ ਦੇ ਰਹੇ ਹੋ, ਜੇ ਅਕਾਲੀ ਦਲ ਮਜ਼ਬੂਤ ਹੁੰਦਾ ਤਾਂ ਇਹ ਕੁਝ ਨਾ ਹੁੰਦਾ।
ਅਸੀਂ ਗੁਰੂ ਦੇ ਸਿੱਖ ਆ, ਦਸੇ ਪਾਤਸ਼ਾਹ ਨੇ ਨਾ ਜ਼ੁਲਮ ਸਹਿਣਾ ਤੇ ਨਾ ਕਰਨਾ।
ਨਾ ਕਰਨਾ।
ਅਸੀਂ ਬਰਾਬਰ ਆ, ਜੇ ਉੱਥੇ ਵੀ ਸਾਨੂੰ ਲੋੜ ਪਈ, ਉਹ ਵਿਧਵਾ, ਉਹ ਲੇਡੀਜ਼, ਮੈਂ ਸੌਰੀ, ਇੱਕ ਕਰਨਲ ਦੇ ਘਰ ਵਾਲੀ ਅੱਜ ਉਹ ਪੰਜਾਬ ਦੇ ਵਿੱਚ ਝੋਲੀ ਅੱਡ ਕੇ ਇਨਸਾਫ ਮੰਗ ਰਹੀ ਆ।
ਵਿਧਵਾ ਨਹੀਂ, ਸੌਰੀ, ਹਾਂ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, Alfaaz ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਜੋ ਅੱਜ ਪੰਜਾਬ ਦੇ ਹਾਲਾਤ ਨੇ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਨੇ। ਪੰਜਾਬ ਦੇ ਵਿੱਚ ਕਰਨਲ ਵਰਗੇ ਰੈਂਕ ਦੇ ਇੱਕ ਕਿਸਾਨ ਨੂੰ ਜੋ ਹੁੰਦਾ ਹਾਲਾਤ ਹੁੰਦਾ ਉਹ ਤੁਹਾਨੂੰ ਸਭ ਨੂੰ ਪਤਾ ਹੈ। ਦੂਜੇ ਪਾਸੇ ਪਹਿਲਾਂ ਤੇ ਹੁਣ ਫੇਰ ਕਿਸਾਨਾਂ ਨਾਲ ਜੋ ਹਾਲਾਤ ਹੋਏ ਨੇ ਬੀਤੀ ਰਾਤ ਮੋਰਚੇ, ਸ਼ੰਭੂ ਮੋਰਚਾ ਤੇ ਖਨੌਰੀ ਮੋਰਚੇ ਨੂੰ ਲੈ ਕੇ, ਉਹਨੂੰ ਸਰੂਪ ਸਿੰਘ ਸੰਧਾ ਜੀ ਹੋਰੀ ਇਹ ਇੱਥੇ ਮੋਰਚੇ ਤੇ ਬੈਠੇ ਉਹ ਉਹ ਮੋਰਚਿਆਂ ਬਾਰੇ ਕੀ ਖਿਆਲ ਰੱਖਦੇ ਨੇ? ਸਾਡੇ ਨਾਲ ਸਮਾਣੇ ਮੋਰਚੇ ਤੋਂ ਸਰੂਪ ਸਿੰਘ ਸੰਧਾ ਜੀ ਨਾਲ ਹੋਣਗੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਸੰਧਾ ਸਾਹਿਬ, ਪੰਜਾਬ ਦੇ ਵਿੱਚ ਜੋ ਅੱਜ ਹਾਲਾਤ ਨੇ ਉਹ ਉਹ ਲੋਕਾਂ ਦੇ ਸਾਹਮਣੇ ਨੇ, ਤੁਹਾਨੂੰ ਵੀ ਉਸ ਬਾਰੇ ਪਤਾ ਹੈ ਕਿਉਂਕਿ ਤੁਸੀਂ ਵੀ ਪਹਿਲਾਂ ਵੀ ਮੋਰਚੇ ਲੜਦੇ ਰਹੇ ਹੋ ਤੇ ਹੁਣ ਵੀ ਛੇ ਮਹੀਨਿਆਂ ਤੋਂ ਤੁਸੀਂ ਮੋਰਚਾ ਲਾਈ ਬੈਠੇ ਹੋ। ਮੈਨੂੰ ਥੋੜਾ ਜਿਹਾ ਪਹਿਲਾਂ ਇਹ ਦੱਸੋ ਵੀ ਪੰਜਾਬ ਦੇ ਹਾਲਾਤਾਂ ਦੇ ਝਾਤ ਮਾਰੀ ਜਾਵੇ, ਕਿਵੇਂ ਦੇਖਦੇ ਹੋ ਤੁਸੀਂ?
ਜਿਹੜੇ ਅੱਜ ਪੰਜਾਬ ਦੇ ਹਾਲਾਤ ਨੇ, ਜਿਹੜਾ ਸਾਡੇ ਪੰਜਾਬ ਦੀ ਰਾਜਨੀਤੀ ਆ, ਸਿੱਖ ਰਾਜਨੀਤੀ ਆ, ਸਾਰੇ ਦੇਸ਼ ਨਾਲ ਸਾਡੀ ਰਾਜਨੀਤੀ ਵੱਖਰੀ ਆ।
ਹੂੰ।
ਇੱਥੇ ਪੰਥਕ ਲੋਕ ਨੇ, ਸਿੱਖ ਸਿਧਾਂਤਾਂ ਦੀ ਗੱਲ ਕਰਨ ਵਾਲੇ ਨੇ ਤੇ ਸਿੱਖੀ ਦੀ ਇੱਥੇ ਗੱਲ ਚੱਲਦੀ ਆ।
ਹੂੰ।
ਇੱਥੇ ਕੇਂਦਰ ਦੀਆਂ ਹਕੂਮਤਾਂ ਆਉਂਦੀਆਂ ਨੇ, ਵੱਗੋ ਵੱਖੋ ਵੱਖਰੇ ਭੇਸ ਬਦਲਾ ਕੇ ਉਹ ਆਉਂਦੀਆਂ, ਇੱਥੇ ਰਾਜ ਕਰਦੀਆਂ ਨੇ।
ਹੂੰ।
ਸੋ ਹੁਣ ਪਿਛਲੇ ਤਕਰੀਬਨ ਤਿੰਨ ਸਾਲ ਤੋਂ ਬੜਾ ਵੱਡਾ ਲੋਕਾਂ ਨਾਲ ਫਰਾਡ ਹੋਇਆ।
ਹੂੰ।
ਸਾਡੇ ਜਜ਼ਬੀ ਲੋਕ ਨੇ, ਪੰਥਕ ਲੋਕ ਨੇ, ਦਿਲ ਦੇ ਸੱਚੇ ਨੇ, ਹਰ ਇੱਕ ਬੰਦੇ ਤੇ ਇਹ ਵਿਸ਼ਵਾਸ ਕਰਦੇ ਨੇ, ਵਿਸ਼ਵਾਸ ਕਰਕੇ ਫਿਰ ਉਹਦੇ ਖਿਲਾਫ ਹੁੰਦੇ, ਠੱਗੇ ਜਾਂਦੇ।
ਠੀਕ ਹੈ।
ਉਹ ਫਰਾਡ ਸਾਡਾ ਕੇਜਰੀਵਾਲ ਨੇ ਕੀਤਾ ਹਿੰਦੁਸਤਾਨ ਦੀਆਂ ਏਜੰਸੀਆਂ ਨਾਲ ਰਲ ਕੇ।
ਠੀਕ ਹੈ।
ਉਸ ਫਰਾਡ ਦੇ ਅੰਦਰ ਅਸੀਂ ਇਹਨਾਂ ਦੇ ਛੜੂਏ ਵਿੱਚ ਆ ਗਏ।
ਠੀਕ।
ਉਸ ਛੜੂਏ ਵਿੱਚ ਆਉਣ ਕਰਕੇ ਇਹ ਜਿੱਦਣ ਦਾ ਹੁਣ ਫੇਰ ਦੁਬਾਰੇ ਪੰਜਾਬ ਚਲੋ ਮਾੜਾ ਮੋਟਾ ਚੱਲਦਾ ਠੀਕ ਸੀ, ਜਿੱਦਣ ਦਾ ਇਹ ਦਸ ਗਿਆਰਾਂ ਦਿਨ ਤੋਂ ਪੰਜਾਬ ਦੇ ਅੰਦਰ ਆਇਆ ਕੇਜਰੀਵਾਲ, ਉਦਣ ਦੇ ਇੱਕ ਤਾਂ ਪੰਜਾਬ ਦੇ ਅੰਦਰ ਝੂਠੇ, ਅਸੀਂ ਤਾਂ ਪੁਲਿਸ ਮੁਕਾਬਲੇ ਕਵਾਂਗੇ, ਐਨਕਾਊਂਟਰ ਕਹਿੰਦੇ ਨੇ, ਇਹ ਬਦਮਾਸ਼ ਕਹਿੰਦੇ ਨੇ।
ਅੱਛਾ।
ਦੇਖੋ ਨਾ, ਇਹਨਾਂ ਨੇ ਬੋਲੀ ਬਦਲਤੀ।
ਠੀਕ ਹੈ।
ਕਦੇ ਸਾਨੂੰ ਖਾੜਕੂ ਬਣਾਇਆ ਜਾਂਦਾ, ਕਦੇ ਸਾਨੂੰ ਅੱਤਵਾਦੀ ਬਣਾਇਆ ਜਾਂਦਾ, ਅੱਜ ਇਹਨਾਂ ਨੇ ਬਣਾ ਤੇ ਉਹ ਬਦਮਾਸ਼।
ਠੀਕ ਹੈ।
ਨਲਾਇਕੀ ਇਹਨਾਂ ਦੀ ਆ, ਫਿਰ ਇਹ ਨਾਮ ਬਦਲ ਕੇ ਉਹਨਾਂ ਨੂੰ ਐਨਕਾਊਂਟਰ ਕਰਦੇ ਨੇ।
ਐਨਕਾਊਂਟਰ ਕਰਦੇ ਨੇ।
ਇਹ ਪਿਛਲੇ ਦਿਨ ਵਿੱਚ ਇੱਥੇ ਜੋ ਕਾਂਡ ਹੋਇਆ, ਬੱਚਾ ਅਗਵਾ ਕਰਨਾ ਸੀ, ਉਹਦੇ ਹੱਕ 'ਚ ਨਹੀਂ।
ਠੀਕ ਹੈ।
ਪਰ ਜੇ ਉਹਨੇ ਦਾ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਉਡਾਈਆਂ ਜਿਸ ਨੇ ਬੱਚਾ ਅਗਵਾ ਕੀਤਾ, ਪਰ ਜਿਹੜੇ ਕਾਨੂੰਨ ਦੇ ਰਖਵਾਲੇ ਨੇ, ਜੇ ਉਹ ਆਪਦੀ ਅਦਾਲਤ ਆਪ ਹੀ ਪੁਲਿਸ ਦੇ ਆਪ ਹੀ ਜੱਜ ਬਣ ਜਾਣਗੇ, ਤਾਂ ਫਿਰ ਲੋਕਾਂ ਦਾ ਕੀ ਬਣੂਗਾ?
ਠੀਕ ਹੈ। ਹੂੰ। ਹੂੰ।
ਸਿੱਧਾ ਐਨਕਾਊਂਟਰ ਕਰਕੇ ਬਾਨਵੇਂ ਤੋਂ ਲੱਗ ਕੇ ਜਿਹੜਾ ਚੁਰਾਸੀ ਤੋਂ ਲੱਗ ਕੇ ਹੁਣ ਤੱਕ ਕਾਂਡ ਹੋਇਆ, ਉਹੀ ਦਸ ਦਸ ਲੱਖ ਇਨਾਮ ਦੇਣਾ ਇਹਨਾਂ ਪੁਲਿਸ ਵਾਲਿਆਂ ਨੂੰ।
ਹੂੰ। ਠੀਕ ਹੈ।
ਇਹ ਕੀ ਦਰਸਾਉਂਦਾ ਕਿ ਉਹੀ ਕਾਂਡ ਆ। ਇਹ ਸਾਨੂੰ ਇਹ ਡਰਾਉਂਦੇ ਨੇ ਕਿ ਆਹ ਦੇਖ ਲਓ, ਤੁਹਾਡਾ ਇਹੀ ਹਾਲ ਕਰਾਂਗੇ।
ਨਹੀਂ, ਜੇ ਨਹੀਂ ਕਰਦੇ ਫਿਰ ਤੂੰ ਫਿਰ ਜਨਤਾ ਇਹ ਕਹਿੰਦੀ ਆ ਵੀ ਸਰਕਾਰ ਕੁਝ ਕਰਦੀ ਨਹੀਂ, ਵੀ ਏਦਾਂ ਚੋਰੀਆਂ ਹੋ ਰਹੀਆਂ ਨੇ ਜੀ, ਆਹ ਇਨਕ ਬੱਚੇ ਚੱਕੇ ਜਾ ਰਹੇ ਨੇ ਜਾਂ ਹੋਰ। ਜੇ ਕਾਰਵਾਈ ਤੇ ਉਤਰਦੇ ਨੇ, ਉਹ ਪੁਲਿਸ ਤਾਂ ਇਹ ਕਹਿੰਦੀ ਆ ਵੀ ਅੱਗੋਂ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕਰੀ ਜਾਂ ਉਹਨਾਂ ਨੇ ਅੱਗੋਂ ਮੁਕਾਬਲਾ ਕੀਤਾ ਤਾਂ ਉਹ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ।
ਨਹੀਂ, ਇਨਕਾਊਂਟਰ ਦੇ ਵਿੱਚ ਮਾਰਿਆ ਗਿਆ। ਇਹਨਾਂ ਦਾ ਇੱਕ ਪੈਂਤੀ ਲੱਖ ਲੈ ਕੇ ਉਹ ਜਿਹੜਾ ਟਰੱਕ ਯੂਨੀਅਨ ਪਾਤੜਾਂ ਐਮਐਲਏ ਭਰਾ ਦਾ, ਕਿੰਨੇ ਇਹਨਾਂ ਦੇ ਸਕੈਂਡਲ ਆ ਸੰਗਰੂਰ ਭਰਾ ਦੇ ਐਮਐਲਏ ਜਿਹੜੀ ਭਵਾਨੀਗੜ੍ਹ ਦੀ, ਉਹਦੇ ਉਹਦਾ ਕੀ ਕਰਿਆ ਇਹਨਾਂ ਨੇ?
ਸੰਗਰੂਰ ਆਪਣਾ ਭਵਾਨੀਗੜ੍ਹ, ਹਾਂ ਭਵਾਨੀਗੜ੍ਹ,
ਕੋਈ ਦੱਸਣਾ, ਜਿਹੜੇ ਇਹਨਾਂ ਦੇ ਆਪ ਦੇ ਬੰਦੇ ਫਸਦੇ ਨੇ ਉਹਨਾਂ ਬਾਰੇ ਕੁਝ ਇਹ ਬੋਲਿਆ ਇਹਨਾਂ ਨੇ?
ਹੂੰ ਹੂੰ।
ਪਰ ਇਨਕਾਊਂਟਰ ਬੰਦਾ ਮਾਰਨਾ ਤਾਂ ਕਿਸੇ ਦੇ ਕਿਸੇ ਇਹ ਤਾਂ ਸਾਡੇ ਸੰਵਿਧਾਨ 'ਚ ਹੈ ਨਹੀਂ।
ਸਜ਼ਾ ਦਿਓ ਫੜ ਕੇ,
ਜੇ ਅਸੀਂ ਸੰਵਿਧਾਨ ਦੀ ਗੱਲ ਕਰਦੇ ਆ, ਫਿਰ ਸੰਵਿਧਾਨ ਅਨੁਸਾਰ ਉਹਨਾਂ ਨੂੰ ਸਜ਼ਾ ਤੇ ਦੋਸ਼ੀ ਨੂੰ ਫੜ ਕੇ ਉਹਨੂੰ ਹੈਲੀਕਾਪਟਰ ਮੰਗਾਓ, ਘੇਰਾ ਪਾਓ, ਜੋ ਕੁਝ ਮਰਜ਼ੀ ਕਰੋ, ਉਹਨੂੰ ਲੋਕਾਂ ਸਾਹਮਣੇ ਉਹਦੀ ਮਨਸ਼ਾ ਦੱਸੋ ਕੀ ਆ, ਕਿ ਉਹ ਧੋਖਾ ਤੂੰ ਕਿਉਂ ਇਹਨੂੰ ਅਗਵਾ ਕੀਤਾ ਤੇ ਕਿਉਂ ਕਰਿਆ ਇਹ?
ਸਜ਼ਾ ਦਿਓ। ਹੂੰ।
ਪਰ ਲੋਕ ਐਨਕਾਊਂਟਰ ਕਰਕੇ ਅਸੀਂ ਬਦਮਾਸ਼ ਮਾਰ ਰਹੇ ਤੇ ਆਉਣ ਸਾਰ ਸ਼ਰਾਬ ਦੇ ਧੁੱਤ ਹੋਏ। ਇੱਕ ਡੀਜੀਆਈ ਦੇ ਰੈਂਕ ਦਾ ਕਰਨਲ, ਉਹਨੂੰ ਜੁੱਤੀਆਂ ਮਾਰ ਕੇ ਗੱਡੀ ਚੋਂ ਘੜੀਸ ਕੇ ਕੁੱਟਣਾ ਤੇ ਮੋਢੇ ਦੋਵਾਂ ਪਿਓ ਪੁੱਤਾਂ ਦੇ ਇਹਨਾਂ ਨੇ ਉਹ ਹਾਲ ਕੀਤਾ।
ਹੂੰ
ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਉਹ ਪੰਜਾਬੀਓ ਉੱਠੋ। ਇਹ ਜਿੱਦਣ ਦਾ ਕੇਜਰੀਵਾਲ ਆਇਆ, ਅੱਜ ਗਿਆਰਾਂ ਦਿਨ ਹੋ ਗਏ, ਪੰਜਾਬ ਦੇ ਵਿੱਚ ਇਹਨੇ ਜੋ ਤਰਥੱਲੀ ਮਚਾਈ ਆ।
ਹੂੰ
ਇੱਕ ਬੰਨੇ ਉਹਨਾਂ ਕਿਸਾਨਾਂ ਨਾਲ ਧੋਖਾ ਕਰਕੇ ਉਹਨਾਂ ਨੂੰ ਚੰਡੀਗੜ੍ਹ ਲੈ ਗਏ, ਦੂਸਰੇ ਬੰਨੇ ਪੁਲਿਸ ਦੀਆਂ ਵਿਛਾਰਾ ਲਾ ਕੇ ਤੇ ਉਹਨਾਂ ਦੇ ਟੈਂਟ ਜੋ ਵੀ ਹੈਗਾ ਸੀ ਸਮਾਨ ਉਹ ਸਾਰਾ ਖੇਡਤਾ। ਜਿਹੜਾ ਕਹਿੰਦਾ ਸੀ ਭਗਵੰਤ ਮਾਨ ਕਿ ਮੈਂ ਕਦੇ ਵੀ ਇੱਥੇ ਧਰਨਾ ਨਹੀਂ ਲੱਗਣ ਦੇਊਂਗਾ, ਅੱਜ ਦੇਖੋ ਕੀ ਹਾਲ ਆ।
ਤੁਸੀਂ ਗੱਲ ਕੀਤੀ ਹੈ ਕਰਨਲ ਸਾਹਿਬ ਦੀ, ਮੈਂ ਉਸ ਗੱਲ ਤੇ ਆਉਣਾ ਵੀ ਇੱਕ ਪਾਸੇ ਸਰਕਾਰ ਕਹਿੰਦੀ ਆ ਵੀ ਦੋਸ਼ੀਆਂ ਨੂੰ ਅਸੀਂ ਸਜ਼ਾ ਦੇਵਾਂਗੇ, ਚਾਹੇ ਉਹ ਉਹ ਨਸ਼ਾ ਵੇਚਦੇ ਨੇ ਜਾਂ ਆਪਣਾ ਬੱਚੇ ਕਿਡਨੈਪ ਹੋਣ ਵਾਲੀ ਗੱਲ ਹੋਵੇ ਜਾਂ ਕੋਈ ਹੋਰ ਹੈ। ਫਿਰ ਇਹਨੂੰ ਕਿਵੇਂ ਦੇਖਦੇ ਹੋ? ਪੁਲਿਸ ਮੁਲਾਜ਼ਮ ਬਾਰਾਂ ਇਕੱਠੇ ਹੋ ਕੇ, ਚਾਰ ਐਸਐਚਓ ਨੇ ਨਾਲ ਮੁਲਾਜ਼ਮ ਨੇ, ਜਿਹੜਾ ਇਹ ਪਟਿਆਲੇ ਇਹ ਕਾਂਡ ਹੁੰਦਾ ਹੈ ਕਰਨਲ ਸਾਹਿਬ ਦਾ, ਪੁਲਿਸ ਕਹਿੰਦੀ ਆ ਵੀ ਉਹ ਦਾਰੂ ਪੀ ਰਹੇ ਸੀ, ਸਾਨੂੰ ਮੰਦਾ ਚੰਗਾ ਬੋਲਿਆ ਜੀ, ਉਹ ਕੁੜੀਆਂ ਛੇੜਦੇ ਸੀ ਤੇ ਅਸੀਂ ਤਾਂ ਕੀਤਾ। ਤੁਹਾਡਾ ਕੀ ਵਿਚਾਰ ਆ ਤੇ?
ਨਹੀਂ, ਮੈਂ ਤਾਂ ਕਹਿੰਦਾ ਦੋਏ ਬੰਨੇ ਕਾਨੂੰਨ ਨੂੰ ਮੰਨਣ ਵਾਲੇ ਆਦਮੀ ਨੇ।
ਠੀਕ ਹੈ।
ਕਰਨਲ ਵੀ ਕਾਨੂੰਨ ਦੇ ਦਾਇਰੇ 'ਚ ਆ। ਕਰਨਲ ਦਾ ਸਾਰਾ ਪਰਿਵਾਰ ਜੱਦੀ ਪੁਸ਼ਤੀ, ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਸਾਰੇ ਉਹ ਪਿੱਛੋਂ ਜੱਦੀ ਪੁਸ਼ਤੇ ਚੱਲਦੇ ਆਏ, ਪਰ ਇਹਨਾਂ ਦੇ ਅੱਖੀ ਲਹੂ ਚੜਿਆ ਸੀ।
ਆਰਮੀ ਚ ਨੇ, ਆਰਮੀ ਚ ਨੇ ਜੀ ਉਹ।
ਐਨਕਾਊਂਟਰ ਤਾਜ਼ਾ ਕਰਕੇ ਦਸ ਦਸ ਲੱਖ ਦਾ ਇਹਨਾਂ ਇਨਾਮ ਵਾਲੇ ਅੰਨੇ ਹੋਏ ਪਏ ਸੀ, ਉੱਥੇ ਚੁਗਲ ਕਰ ਰਹੇ ਸੀ। ਉਹ ਦਿੱਲੀੋਂ ਆਇਆ, ਉਹਦੇ ਘਰ ਵਾਲੀ ਨੂੰ ਕਹਿ ਵੀ ਮੈਂ ਬਾਰਾਂ ਵੱਜ ਗਏ, ਤੁਸੀਂ ਬਿਰਿਆਨੀ ਹੋਟਲ 'ਚ ਖਾਓ।
ਹੂੰ
ਉਹ ਦੋਵੇਂ ਪਿਓ ਪੁੱਤ ਹੋਟਲ 'ਚ ਮੈਗੀ ਖਾਣ ਚੱਲ ਗਏ।
ਮੈਗੀ ਖਾਂਦੇ ਸੀ, ਹਾਂਜੀ।
ਦੇਖੋ ਕਿ ਕਦੇ ਕਰਨਲ ਤੇ ਜਰਨਲ ਜੇ ਕਿਸੇ ਨੇ ਹੋਟਲ ਤੇ ਦਾਰੂ ਪੀਂਦੀ ਹੋਈ ਦੇਖੇ ਨੇ ਤਾਂ ਦੱਸੋ।
ਨਹੀਂ, ਹਾਂ, ਐਡੇ ਵੱਡੇ ਰੈਂਕ ਦੇ ਬੰਦੇ ਇਹਦਾ ਨਹੀਂ ਆਉਂਦਾ।
ਐਡੇ ਵੱਡੇ ਰੈਂਕ ਵਾਲਾ ਦਾ ਬੰਦਾ ਕਦੇ ਰੋਡ ਤੇ ਨਹੀਂ ਆਉਂਦਾ, ਉਹਨਾਂ ਲੋਕ ਮਿਲਣ ਜਾਂਦੇ ਨੇ।
ਹਾਂ, ਬਿਲਕੁਲ।
ਦੇਖੋ ਉਲਟਾ ਉਹਨਾਂ ਦੀਆਂ ਬਾਹਾਂ ਲੱਤਾਂ ਤੋੜ ਕੇ ਇੰਨਾ ਬੁਰਾ ਹਾਲ ਕਰਕੇ ਉਹਨਾਂ ਨੂੰ ਉਲਟ ਕਹਿਦਾ ਕਿ ਸ਼ਰਾਬੀ ਆ, ਤੇ ਜਿਹੜੀ ਰਿਪੋਰਟ ਆ ਰਹੀ ਆ ਡਾਕਟਰਾਂ ਦੀ, ਉਹ ਕਹਿੰਦੇ ਸ਼ਰਾਬ ਨਹੀਂ ਹੈਗੀ,
ਹਾਂ, ਉਹ ਪਹਿਲਾਂ ਕਹਿੰਦੇ ਉਹਨਾਂ ਨੇ ਮੈਡੀਕਲ ਚ ਆਇਆ ਵੀ ਸ਼ਰਾਬ ਨਹੀਂ ਹੈਗੀ।
ਸ਼ਰਾਬ ਹੈ ਨਹੀਂ। ਇਹ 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 ਕਹਿ ਰਹੇ ਨੇ ਸ਼ਰਾਬ ਪੀਤੀ ਆ।
ਜੇ ਤੁਸੀਂ ਤੁਸੀਂ ਕਿਵੇਂ ਦੇਖਦੇ ਹੋ, ਜੇ ਵੀਡੀਓ ਵੀਡੀਓ ਨਾ ਮਿਲਦੀ ਉਹਨਾਂ ਨੂੰ ਕੈਮਰੇ ਚੋਂ, ਫਿਰ ਉਹ ਬਣਾ ਦਿੰਦੇ ਕੁਝ?
ਫਿਰ ਕਿੰਨੇ ਪੁੱਛਣਾ ਸੀ? ਇਹ ਤਾਂ ਲੋਕਾਂ ਨੂੰ ਮੇਰੇ ਖਿਆਲ ਆ ਜਦੋਂ ਗੁਰਦਾਸਪੁਰ ਵਾਲੇ ਯੂਪੀ ਜਾ ਕੇ ਮੁੰਡੇ ਮਾਰੇ ਨੇ, ਕੋਈ ਇਨਕੁਆਇਰੀ 'ਚ ਦੱਸਿਆ ਵੀ ਇਹਨਾਂ ਦਾ ਕਸੂਰ ਕੀ ਸੀ? ਤੁਸੀਂ ਮਾਰਤਾ ਉਹਨਾਂ ਦਾ ਗੁਨਾਹ ਤਾਂ ਸਾਬਤ ਕਰੋ ਜਨਤਾ ਦੇ ਸਾਹਮਣੇ ਵੀ ਗੁਨਾਹ ਕੀ ਆ।
ਗੁਨਾਹ ਸਾਬਤ ਕਰੋ। ਹਾਂ,
ਤੁਸੀਂ ਨਿਹੱਥੇ ਲੋਕਾਂ ਦਾ ਕੇਜਰੀਵਾਲ ਖੂਨ ਡਲਾਉਂਦਾ, ਦਿੱਲੀ ਏਜੰਸੀਆਂ ਨਾਲ ਰਲ ਕੇ ਭਈਆ ਬੰਗਾਲੀਆਂ ਦੀ ਹਿੰਦੂਆਂ ਦੀ ਵੋਟ ਇਕੱਠੀ ਕਰਨ ਵਾਸਤੇ, ਇਹ ਸਾਰੇ ਲੁਧਿਆਣੇ ਦਾ ਵਪਾਰ ਖੋਲਣ ਵਾਸਤੇ, ਜਿਮਨੀ ਚੋਣ ਜਿੱਤਣ ਵਾਸਤੇ ਜੋ ਇਹਨੇ ਸ਼ੰਭੂ ਬਾਰਡਰ ਤੇ ਹਾਲ ਕਰਿਆ ਤੇ ਖਨੌਰੀ ਬਾਰਡਰ ਤੇ, ਇਹ ਸਾਰਾ ਉਸੇ ਦੀ ਹਿੱਸਾ ਕੇਜਰੀਵਾਲ ਆਪ ਹੈਂਡਲ ਕਰ ਰਿਹਾ, ਪਰ ਅੱਗੇ ਸਾਡੇ ਪੱਗਾਂ ਵਾਲਿਆਂ ਨੂੰ ਲਾ ਦਿੰਦਾ।
ਮੈਂ ਖਨੌਰੀ ਬਾਰਡਰ ਤੇ, ਹਾਂ, ਮੈਂ ਮੈਂ ਉਸੇ ਗੱਲ ਤੇ ਆਉਂਦਾ ਸੀਗਾ ਕਰਨਲ ਸਾਹਿਬ ਤੋਂ ਬਾਅਦ ਵੀ ਜਿਹੜਾ ਰਾਤ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਹੋਇਆ, ਵੀ ਉਹ ਕਹਿੰਦੇ ਨੇ, ਇਹ ਪੰਜਾਬ ਸਰਕਾਰ ਦਾ ਬਿਆਨ ਆਉਂਦਾ ਹਰਪਾਲ ਚੀਮਾ ਹੋਰਾਂ ਦਾ ਵੀ ਕੇਂਦਰ ਨਾਲ ਮੁੱਦਾ, ਤੁਸੀਂ ਕੇਂਦਰ ਕੋਲੇ ਜਾਓ, ਸਾਡੀਆਂ ਸੜਕਾਂ ਕਿਉਂ ਰੋਕੀਆਂ ਨੇ? ਉਧਰੋਂ ਕਿਸਾਨ ਇਹ ਕਹਿੰਦੇ ਨੇ ਵੀ ਅਸੀਂ ਜਾ ਤਾਂ ਦਿੱਲੀ ਰਹੇ ਹਾਂ ਨਾ, ਸਾਨੂੰ ਜੇ ਰਾਹ 'ਚ ਰੋਕ ਦਿੱਤਾ ਗਿਆ ਫਿਰ ਅਸੀਂ ਕਿੱਥੇ ਜਾਈਏ? ਹੁਣ ਘਰਾਂ ਨੂੰ ਤਾਂ ਮੁੜ ਨਹੀਂ ਸਕਦੇ ਅਸੀਂ, ਜਾਣਾ ਤਾਂ ਦਿੱਲੀ ਹੈ। ਇਹ ਕਿਵੇਂ ਦੇਖਦੇ ਹੋ, ਪੰਜਾਬ ਗਵਰਨਮੈਂਟ ਸਹੀ ਕਰ ਰਹੀ ਹੈ, ਗਲਤ ਕਰ ਰਹੀ ਹੈ, ਇਹ ਕਿਵੇਂ ਤੁਹਾਡਾ?
ਕੋਈ ਦੇਖੋ, ਇਹ ਪੰਜਾਬ ਦੀ ਜਨਤਾ, ਇਹ ਸਾਡੇ ਕਿਸੇ ਵੀ ਹਕੂਮਤ ਨੂੰ ਅਸੀਂ ਬਾਬਰ ਨੂੰ ਗੁਰੂ ਘਰੋਂ ਨਹੀਂ ਖਾਲੀ ਮੋੜਿਆ।
ਹੂੰ
ਸਾਡੇ ਸਿੱਖ ਇਹੋ ਜਿਹੇ ਦਿਆਲੂ, ਉਹਨਾਂ ਨੂੰ ਸਮਝੌਤਾ ਕਰੋ ਵੀ ਤੁਸੀਂ ਅੱਡ ਦੋ ਚਾਰ ਕਿੱਲੇ ਥਾਂ ਲੈ ਲਓ, ਇੱਥੇ ਟੈਂਟ ਲਾ ਲਓ, ਇੱਕ ਰਸਤਾ ਖੋਲ ਦਿਓ।
ਹੂੰ
ਸਾਡੇ ਸਿੱਖ ਇਹੋ ਜਿਹੇ ਨਹੀਂ ਹੈਗੇ ਕਿ ਕਿਸੇ ਨਾਲ ਟੱਕਰ ਲੈਣਗੇ, ਪਰ ਇਹਨਾਂ ਨੇ ਤਾਂ ਇਹੋ ਜਿਹਾ ਯਾਰ ਕਮਾਲ ਯਾਰ, ਯਾਰ ਬਜ਼ੁਰਗ ਅੱਸੀ ਅੱਸੀ ਸਾਲ ਦੇ ਵਿਚਾਰੇ ਇਹਨਾਂ ਨੇ ਤੰਬੂਆਂ ਚੋਂ ਕੱਢ ਕੇ ਭਜਾਏ ਨੇ।
ਹੂੰ ਹੂੰ
ਇਹ ਯਾਰ ਮੁਗਲ ਰਾਜ ਆ ਕੋਈ?
ਫਿਰ ਸੰਧਾ ਸਾਹਿਬ ਇਹ ਵੀ ਹੈ ਨਾ, ਜਿਵੇਂ ਤੁਸੀਂ ਪਹਿਲਾਂ ਇੱਥੇ ਧਰਨੇ ਲਾਉਂਦੇ ਹੋ ਜਾਂ ਗੱਲ ਕਰਦੇ ਹੋ, ਉਹਨਾਂ ਦਾ ਕਹਿਣਾ ਵੀ ਪ੍ਰਸ਼ਾਸਨ ਦਾ, ਸਰਕਾਰ ਦਾ ਵੀ ਲੋਕ ਤੰਗ ਹੁੰਦੇ ਨੇ, ਫਿਰ ਤੁਸੀਂ ਧਰਨੇ ਲਾਉਂਦੇ ਕਿਉਂ?
ਫਿਰ ਇਹਨਾਂ ਦੀ ਗੱਲ ਸੁਣਨਾ ਕਿਸਾਨਾਂ ਦੀ, ਕਿਸਾਨਾਂ ਦੀ ਗੱਲ ਸੁਣੋ, ਇਹਨਾਂ ਨੂੰ ਮਨਾਓ,
ਹਾਂ, ਮਨਾਓ। ਗੱਲ ਇਹੀ ਹੈ ਵੀ ਉਹਨਾਂ ਦੀ ਗੱਲ ਸੁਣੀ ਜਾਵੇ।
ਆਓ ਇਹਨਾਂ ਇਹਨਾਂ ਨੂੰ ਜੇ ਕਿਸਾਨ ਮਾੜੇ ਨੇ ਤੇ ਜਨਤਾ ਤੇ ਜਾਓ ਵੀ ਇਹ ਆਹ ਗਲਤ ਕੰਮ ਕਰਦੇ ਨੇ, ਅਸੀਂ ਤੁਹਾਡੇ ਨਾਲ ਆ। ਇਹ ਪਾਲਿਸੀ ਬਣਾ ਕੇ ਲੋਕਾਂ ਨੂੰ ਦੱਸਣ ਵੀ ਅਸੀਂ ਸੱਚੇ ਆ, ਕਿਸਾਨ ਝੂਠੇ ਆ। ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਜੋ ਕੁਝ ਦੇਣਾ ਦੇਤਾ। ਇਹ ਦੱਸਣ ਵੀ ਤੁਸੀਂ ਕਿਸਾਨਾਂ ਨੇ ਕੀ ਕੀਤਾ ਤੇ ਕੇਂਦਰ ਕੀ ਨਹੀਂ ਕਰ ਰਹੀ। ਕੋਈ ਇਹਨਾਂ ਨੇ ਵੇਟ ਪੇਪਰ ਛਾਪਿਆ, ਕੋਈ ਦੱਸਿਆ ਵੀ ਅਸੀਂ ਆਹ ਦੇਤਾ, ਇਹ ਅਸੀਂ ਦੇ ਨਹੀਂ ਸਕਦੇ, ਇਹ ਕੇਂਦਰ ਦੇ ਹੱਥ ਆ, ਉਹ ਦੇਊਗਾ?
ਕੇਂਦਰ ਦੇ ਹੱਥ ਕੇਂਦਰ।
ਦੱਸਿਆ ਕੁਛ?
ਹਾਂ, ਬਿਲਕੁਲ ਨਹੀਂ ਦੱਸਿਆ।
ਕੁਛ ਨਹੀਂ ਦੱਸਿਆ।
ਪਰ ਮੁੱਦਾ ਇੱਥੇ ਲਾਸਟ ਦੇ ਵਿੱਚ ਇਹੀ ਆਉਂਦਾ, ਜੋ ਅੱਜ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਤੁਸੀਂ ਆਉਣ ਵਾਲਾ ਸਮਾਂ ਕਿਵੇਂ ਦਾ ਦੇਖਦੇ ਹੋ?
ਆਉਣ ਵਾਲਾ ਸਮਾਂ ਬੜਾ ਘਾਤਕ ਹੈ ਜੀ। ਅਸੀਂ ਆਪਦੇ ਕਰਮਾਂ ਨੂੰ ਰੋਨੇ ਆ, ਅਸੀਂ ਆਪਦੇ ਕਰਮਾਂ ਤੋਂ ਅਸੀਂ ਰੋਨੇ ਆ ਕਿ ਸਾਡੀ ਜਿਹੜੀ ਨਲਾਇਕ ਜਥੇਬੰਦੀ ਸੀ ਅਕਾਲੀ ਦਲ, ਉਹ ਅੱਜ ਖਤਮ ਹੋ ਗਿਆ। ਸਾਡੀ ਪਾਰਟੀ ਇੱਕ ਬਾਦਲ ਗਦਾਰ ਨੇ ਖਤਮ ਕਰਤੀ। ਜੇ ਅੱਜ ਸਾਡਾ ਅਕਾਲੀ ਦਲ ਹੁੰਦਾ, ਇਹ ਜਿਹੜੀਆਂ ਲੜਾਈਆਂ ਕਿਸਾਨ ਲੜ ਰਹੇ, ਮਜ਼ਦੂਰ ਲੜ ਰਹੇ ਨੇ, ਮੁਸਲਮਾਨ ਲੜ ਰਹੇ, ਇਹ ਲੜਾਈਆਂ ਸਾਰੀਆਂ ਦੀਆਂ ਸਾਰੀਆਂ ਸਾਡੀਆਂ ਪੰਥਕ ਲੜਾਈਆਂ ਸੀ, ਇਹ ਪੰਥ ਨੇ ਲੜਨੀਆਂ ਸੀ, ਅਕਾਲੀ ਦਲ ਨੇ ਅੱਗੇ ਲੱਗਣਾ ਸੀ।
ਹੂੰ ਹੂੰ
ਬਦਕਿਸਮਤੀ ਇਹ ਹੈ ਕਿ ਸਾਡੇ ਗਦਾਰ ਕਰ ਗਏ, ਸਾਨੂੰ ਇਹੋ ਜਿਹੀ ਖੂਹ ਵਿੱਚ ਸਿੱਟ ਗਏ ਕਿ ਅਸੀਂ ਹੁਣ ਲਟਕੀ ਜਾਂਦੇ ਆ ਤੇ ਸਾਨੂੰ ਕੋਈ ਪੁੱਛਦਾ ਨਹੀਂ। ਥਾਂ ਥਾਂ ਸਾਡੇ ਧਰਨੇ ਲੱਗੇ ਨੇ, ਮੋਹਾਲੀ ਧਰਨਾ ਲੱਗਿਆ, ਸ਼ੰਭੂ ਬਾਰਡਰ ਲੱਗਿਆ, ਇੱਕ ਲਤੀਫਪੁਰੇ ਲੱਗਿਆ, ਅੰਮ੍ਰਿਤਸਰ ਬਡਾਲੇ ਦਾ ਲੱਗਿਆ ਹੋਇਆ, ਟਾਵਰ ਲੱਗਿਆ ਹੋਇਆ।
ਹੂੰ
ਅਸੀਂ ਤਾਂ ਛੇ ਮਹੀਨੇ ਉਰੇ ਹੋ ਗਏ, ਸਾਨੂੰ ਉਰੇ ਨਹੀਂ ਪੁੱਛਿਆ।
ਹਾਂ
ਇਹ ਜਿਹੜੇ ਬੰਦੇ ਗੁਰੂ ਦੀ ਗੱਲ ਨਹੀਂ ਕਰਦੇ, ਇਹਨਾਂ ਨੇ ਗੁਰੂ ਵਾਸਤੇ ਵੋਟਾਂ ਲਈਆਂ, ਅਸੀਂ ਇਨਸਾਫ ਦੇਵਾਂਗੇ, ਤੇ ਇਹ ਸਾਡੇ ਕਾਨੂੰਨ ਨਹੀਂ ਬਣਾ ਕੇ ਦਿੰਦੇ ਜਿਹੜੀ ਸਟੇਟ ਸਰਕਾਰ ਬਣਾ ਸਕਦੀ।
ਹੂੰ ਬਿਲਕੁਲ ਬਿਲਕੁਲ।
ਤੇ ਮੱਧ ਪ੍ਰਦੇਸ਼, ਯੂਪੀ ਵਿੱਚ ਟਿੱਪਰ ਤਲਾਕ ਦਾ ਸਰਦੇ ਨੇ ਕਾਨੂੰਨ ਬਣਾਏ ਨੇ ਗਊਆਂ ਦਾ, ਇਹ ਯੋਗੀ ਸਰਕਾਰ ਨੇ ਸਾਡਾ ਸਾਡਾ ਸਾਰ ਲੈਣ ਦੀਆਂ ਕਦੇ ਆਇਆ ਨਹੀਂ।
ਹਾਂ, ਕਾਨੂੰਨ ਬਣਾਇਆ। ਹਾਂਜੀ, ਹਾਂ ਹਾਂ। ਕੋਈ ਆਇਆ ਨਹੀਂ।
ਦੱਸੋ, ਅਸੀਂ ਤਾਂ ਕੋਈ ਅਸੀਂ ਤਾਂ ਸਿਰਫ ਤੋਂ ਸਿਰਫ ਜਿਹਦੇ ਮਰੇ ਤੇ ਵਿਆਹ ਤੇ ਲੜਕੀਆਂ ਦੇ ਅਖੰਡ ਪਾਠ ਧਰਾਉਂਦੇ ਆ, ਜਾਂਦੇ ਆ, ਤੁਸੀਂ ਵੀ ਜਾਂਦੇ ਆ, ਮੱਥਾ ਟੇਕਦੇ ਆ। ਅਸੀਂ ਤਾਂ ਉਸ ਗੁਰੂ ਵਾਸਤੇ ਬੈਠੇ ਆ, ਅਸੀਂ ਤਾਂ ਕੁਝ ਨਹੀਂ ਮੰਗਦੇ।
ਹੂੰ
ਚੱਲ ਕਿਸਾਨ ਮੰਗਦੇ ਹੋਣਗੇ, ਤੁਸੀਂ ਨਹੀਂ ਮੰਨਦੇ, ਆਹ ਦੱਸਣ,
ਹਾਂ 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 ਦੱਸਣ। ਇੱਧਰ ਵੀ ਸੁਣਵਾਈ ਨਹੀਂ ਕੋਈ।
ਪਰ ਮੈਂ ਇੱਕ ਗੱਲ ਕਹਿਣਾ,
ਹੂੰ
ਇਹ ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਤਾਂ ਛੱਡੋ,
ਹੂੰ ਹੂੰ
ਸ਼ਰਾਬ ਪੀ ਲੈਂਦਾ ਵਿਚਾਰਾ, ਇਹ ਤਾਂ ਸਿਰਫ ਸਾਈਨ ਕਰਦਾ ਹੁਣ।
ਹੂੰ ਅੱਛਾ।
ਹਾਂ, ਉਹ ਜਿਹੜਾ ਕੀ ਵਿਵਾਸਨਾ 'ਚ ਬੈਠਾ ਕੇਜਰੀਵਾਲ ਯੋਗਾ ਕਰਦਾ, ਉਹ ਯੋਗ ਨਾਲ ਹੀ ਹੁਣ ਪੰਜਾਬ ਨੂੰ ਸਿੱਧਾ ਕਰਦਾ ਵੀ ਮੈਂ ਇਹਨਾਂ ਨੂੰ ਸਿਖਾਊਂਗਾ ਨੀਤੀਆਂ ਹੋਈ, ਕਿਉਂਕਿ ਇਸ ਬੰਦਾ ਇਹਨੇ ਉੱਥੇ ਉਹ ਤੋੜੀ ਤਿੰਨ ਸੌ ਸੱਤਰ ਧਾਰਾ।
ਹਾਂ, ਠੀਕ ਹੈ, ਨੀਤੀਆਂ ਹੋ ਗਈ। ਹੂੰ
ਬਦਕਿਸਮਤੀ ਸਾਡੀ ਏ, ਕੇਜਰੀਵਾਲ ਦੀ ਸਰਕਾਰ ਵੀ ਉਹਦੇ ਹੱਕ 'ਚ ਭੁਗਤੀ ਤਿੰਨ ਸੌ ਸੱਤਰ ਮੁਸਲਮਾਨਾਂ ਦੇ ਖਿਲਾਫ, ਹਾਂ ਮੋਦੀ ਨੇ ਤੇ ਬਾਦਲ ਨੇ ਵੀ, ਬਾਦਲ ਵੀ ਉਹ ਉਹਦੇ ਹੱਕ 'ਚ ਭੁਗਤਿਆ, ਕੇਜਰੀਵਾਲ ਦੇ, ਉਹਦੇ ਮੋਦੀ ਦੇ ਹੱਕ 'ਚ।
ਮੋਦੀ ਨੇ ਤੋੜੀ ਸੀ ਤਾਂ। ਹੂੰ ਮੋਦੀ ਮੋਦੀ ਦੇ।
ਸਾਡੇ ਹੁਣ ਸ਼ੇਰ ਨੂੰ, ਸ਼ੇਰ ਦੇ ਮੂੰਹ 'ਚ ਅਸੀਂ ਆਪ ਹੀ ਸ਼ਿਕਾਰ ਪਾਈ ਜਾਂਦੇ ਆ।
ਹੂੰ ਤੁਸੀਂ ਇਹ ਸਭ ਨੂੰ ਮੰਨ ਲਓ ਅਕਾਲੀ ਦਲ ਨੂੰ ਤੁਸੀਂ ਦੋਸ਼ ਦੇ ਰਹੇ ਹੋ, ਜੇ ਅਕਾਲੀ ਦਲ ਮਜ਼ਬੂਤ ਹੁੰਦਾ ਤਾਂ ਇਹ ਕੁਝ ਨਾ ਹੁੰਦਾ।
ਨਹੀਂ, ਸਾਡੀ ਪੰਥਕ ਪਾਰਟੀ ਹੁੰਦੀ, ਉਹ ਪੰਥ ਨਾਲ ਕਿਹੜਾ ਟੱਕਰ ਲੈ ਲੂਗਾ?
ਹੂੰ
ਉਹ ਕੋਈ ਲੈ ਸਕਦਾ? ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਜੋ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਉਹ ਅਸੀਂ ਲੀਡਰ ਵੀ ਨੂੰ ਅੱਜ ਇੱਕ ਜਿਹੜਾ ਚੰਦਰਾ ਦਾ ਬਾਣੀਆਂ ਆ ਜਾਂਦਾ ਦਿੱਲੀ ਤੋਂ, ਇੱਕ ਅਸੀਂ ਲੀਡਰ ਬਿਨੋਂ ਹਰ ਇੱਕ ਸਾਡੀ ਅਗਵਾਈ ਕਰਨ ਵਾਲਾ ਨਹੀਂ, ਇਹ ਤਾਂ ਰਾਤ ਨੂੰ ਖੰਭ ਲਾ ਕੇ ਭੱਜੇ, ਪਰ ਲੋਕ ਇਹਨੂੰ ਭਜਾਉਣਗੇ। ਲੋਕ ਅੱਜ ਸੜਕਾਂ ਤੇ ਆ ਗਿਆ। ਆਉਣ ਵਾਲੇ ਸਮੇਂ ਨੂੰ ਅਸੀਂ ਵੀ ਟਾਵਰ ਮੋਰਚਾ ਨਾ ਜੇ ਨੇ ਟਾਵਰ ਮੋਰਚੇ ਦੀ ਸੁਣੀ, ਕਿਸਾਨਾਂ ਦੀ ਸੁਣੀ, ਅਤੇ ਅਸੀਂ ਵੀ ਨਾਲ ਕਿਰਪਾਨਾਂ ਫੜ ਕੇ ਗੁਰੂ ਦੇ ਆਸਰੇ ਨਾਲ ਅਸੀਂ ਵੀ ਇਹਨਾਂ ਜੰਗ 'ਚ ਬਾਹਰ ਪਲੇਟਫਾਰਮ ਤੇ ਉਤਰਾਂਗੇ। ਤੇ ਜਿਹੜਾ ਕਰਨਲ ਆ ਪਟਿਆਲੇ, ਜੇ ਉੱਥੇ ਵੀ ਲੋੜ ਪਈ ਸਾਨੂੰ ਤੇ ਅਸੀਂ ਵੀ ਉਹਨਾਂ ਨੂੰ, ਅਸੀਂ ਕਹਾ ਗੁਰੂ ਦੇ ਸਿੱਖ ਹਾਂ, ਅਸੀਂ ਗੁਰੂ ਦੇ ਸਿੱਖ ਹਾਂ।
ਹਾਂਜੀ, ਠੀਕ ਹੈ, ਸਾਥ ਸਾਥ ਦੋਗੇ।
ਦਸੇ ਪਾਤਸ਼ਾਹ ਨੇ ਨਾ ਜ਼ੁਲਮ ਸਹਿਣਾ ਤੇ ਨਾ ਕਰਨਾ, ਅਸੀਂ ਬਰਾਬਰ।
ਨਾ ਕਰਨਾ।
ਜੇ ਉੱਥੇ ਵੀ ਸਾਨੂੰ ਲੋੜ ਪਈ, ਉਹ ਵਿਧਵਾ, ਉਹ ਲੇਡੀਜ਼, ਨਾ ਸੌਰੀ ਵਿਧਵਾ ਨਹੀਂ, ਲੇਡੀਜ਼ ਇੱਕ ਕਰਨਲ ਦੇ ਘਰ ਵਾਲੀ ਅੱਜ ਉਹ ਪੰਜਾਬ ਦੇ ਵਿੱਚ ਝੋਲੀ ਅੱਡ ਕੇ ਇਨਸਾਫ ਮੰਗ ਰਹੀ ਆ,
ਵਿਧਵਾ ਨਹੀਂ, ਸੌਰੀ, ਲੇਡੀਜ਼, ਹਾਂ ਲੇਡੀ, ਹਾਂ ਹਾਂ,
ਉਹਨੂੰ ਇਨਸਾਫ ਨਹੀਂ ਮਿਲਿਆ, ਸਾਨੂੰ ਕੀ ਮਿਲੂਗਾ?
ਆਮ ਬੰਦੇ ਦਾ ਕੀ ਆ।
ਇੱਕ ਨਜਾਇਜ਼ ਨਜਾਇਜ਼ ਮੁੰਡਾ ਮਾਰ ਕੇ ਬਿਨਾਂ ਇਨਕੁਆਰੀ ਤੋਂ ਦਸ ਦਸ ਲੱਖ ਰੁਪਈਆ ਤੇ ਕਹਿੰਦੇ ਡੀਐਸਪੀ ਬਣਾ ਦੇਣਾ ਇਹਨਾਂ ਨੂੰ।
ਹੂੰ
ਮੈਂ ਤਾਂ ਇਹੀ ਪੰਜਾਬ ਦੇ ਲੋਕਾਂ ਨੂੰ ਵੀ ਅੱਜ ਘਰਾਂ 'ਚ ਸੌਣ ਦੀ ਲੋੜ ਨਹੀਂ, ਆਓ ਜਿਸ ਤਰ੍ਹਾਂ ਕਿਸਾਨ ਸੜਕਾਂ ਤੇ ਨਿਕਲਿਆ, ਸਾਰੇ ਜਾਣੇ ਆਪਾਂ ਸੜਕਾਂ ਤੇ ਨਿਕਲੀਏ, ਜਿੱਥੇ ਕਰਨਲ ਮੁੱਦਾ, ਕਿਸਾਨਾਂ ਦਾ ਮੁੱਦਾ, ਅੱਜ ਘਰਾਂ 'ਚ ਸੌਣ ਦਾ ਲੋੜ ਨਹੀਂ, ਬਾਹਰ ਨਿਕਲਣ ਦਾ ਲੋੜ ਹੈ। ਜਮਹੂਰੀਅਤ ਤਰੀਕੇ ਨਾਲ ਇਨਕਾਊਂਟਰ ਹੋ ਰਹੇ ਨੇ, ਨਜਾਇਜ਼ ਬੀਬੀਆਂ, ਨਜਾਇਜ਼ ਬੰਦਿਆਂ ਦੇ ਘਰ ਢਾਏ ਜਾ ਰਹੇ ਨੇ, ਜਿਹੜੇ ਨਸ਼ੇ ਵੇਚਦੇ ਕਿਸੇ ਦਾ ਨਹੀਂ ਢਾਇਆ ਜਾਂਦਾ, ਉਹ ਵੀ ਬੜਾ ਜ਼ੁਲਮ ਆ।
ਹੂੰ ਉਹ ਵੀ ਬਹੁਤ ਜ਼ੁਲਮ ਹੈ, ਬਿਲਕੁਲ ਬਿਲਕੁਲ,
ਹਾਂ, ਔ ਤੇ ਅਸੀਂ ਇਹ ਸਾਰੇ ਤੇ ਜ਼ੁਲਮ ਦੇ ਅਸੀਂ ਖਿਲਾਫ ਹਾਂ, ਤੇ ਜੇ ਲੋੜ ਪਈ ਸਾਨੂੰ ਜਿੱਥੇ ਅਸੀਂ ਵੀ ਨਾਲ ਚੱਲਾਂਗੇ।
ਹਾਂ, ਖਿਲਾਫ ਹਾਂ ਜਾਵਾਂ। ਇਹ ਸਨ ਸਰੂਪ ਸਿੰਘ ਸੰਧਾ, ਗੱਲਬਾਤ ਕੀਤੀ ਹੈ ਪੰਜਾਬ ਦੇ ਹਾਲਾਤਾਂ ਉੱਤੇ। ਤੁਸੀਂ ਆਪਣੇ ਕਮੈਂਟ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਸੰਧਾ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।